ਮਾਨਯੋਗ ਸਾਡੇ ਇੰਚਾਰਜ ਜਨਰਲ ਸੈਕਟਰੀ ਸਾਬਕਾ ਮੁੱਖ ਮੰਤਰੀ ਸੁਭੇਸ਼ ਬਗੇਲ ਜੀ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਸਾਡੇ ਵਿਧਾਨ ਸਭਾ ਚ ਸਪੀਕਰ ਰੇ ਰਾਣਾ ਕੇ ਪੀਜੀ 사ਦੂ ਸਿੰਘ ਤਨਸੋਜੀ ਸੂਰਜ ਠਾਕਰ ਜੀ 달ਵੀ ਜੀ ਵਿਕਰਮ ਜੀ ਮੇਰੇ ਨਾਲ ਮੰਗੂਪੁਰ ਸਾਹਿਬ ਐਮਐਲਏ ਸੀ ਇਕੱਠੇ ਰਹੇ ਇਹਨਾਂ ਦਾ ਬੇਟਾ ਹੁਣ ਪ੍ਰੈਜ਼ੀਡੈਂਟ ਆ ਔਰ ਸਾਰੇ ਸਟੇਜ ਤੇ ਮੇਰੇ ਛੋਟੇ ਵੀਰ ਵਿਜੇਂਦਰ ਸਿੰਘਲਾ ਜੀ ਜੋ ਸਾਡੇ ਸੈਕਟਰੀ ਨੇ ਟ੍ਰੈਜਰਡਾਰ ਨੇ ਹਿੰਦ ਵੀ ਆਪਣੀ 올 ਇੰਡੀਆ ਕਾਂਗਰਸ ਕਮੇਟੀ ਦੇ ਗੁਰਜੀਤ ਔਜਲਾ ਜੀ ਹੁਣੇ ਬੋਲ ਕੇ ਗਏ ਨੇ ਅਨਲ ਜੋਸ਼ੀ ਜੀ ਤੇ ਸਾਰੇ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਸਟੇਜ ਤੇ ਬੈਠੇ ਲੀਡਰ ਸਾਹਿਬਾਨ ਤੇ ਸਤਿਕਾਰਯੋਗ ਮੀੜੀਓ ਪੈਣੋ ਅੱਜ ਅਸੀਂ ਮਨਰੇਗਾ ਦੇ ਅਗੇਂਸਟ ਜੋ ਉਹਨਾਂ ਨੇ ਕਾਲਕ ਨੂੰ ਜਿਵੇਂ ਕਿਸਾਨਾਂ ਦੇ ਉੱਪਰ ਕਾਲਾ ਕਾਨੂੰਨ ਲਾ ਕੇ ਆਏ ਸੀ ਤਿੰਨ ਕਾਨੂੰਨ ਤੇ ਉਹ ਵਾਪਸ ਪੰਜਾਬ ਦੇ ਲੋਕਾਂ ਨੇ ਕੀਤਾ ਔਰ ਤੁਸੀਂ ਸਾਰਿਆਂ ਨੇ ਉਹ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਮਜਬੂਰ ਕੀਤਾ ਕਿ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਅੱਜ ਜੋ ਡਾਕਟਰ ਮਨਮੋਹ ਸਿੰਘ ਉਹਨਾਂ ਨੇ ਮਨਰੇਗਾ ਦੇ ਉੱਪਰ ਕਾਨੂੰਨ ਬਣਾਇਆ ਸੀ ਗਰੰਟੀ ਦਿੱਤੀ ਸੀ ਤੁਹਾਨੂੰ ਕਿ ਅਸੀਂ ਤੁਹਾਨੂੰ 100 ਦਿਨ ਕੰਮ ਦਵਾਂਗੇ ਇਹ ਇਸ ਕਰਕੇ ਗਰੰਟੀ ਦਿੱਤੀ ਸੀ ਇਹ ਭਾਜਪਾ ਦੀ ਗਵਰਨਮੈਂਟ ਵਾਂਗੂ ਨਹੀਂ ਕਿ ਜਦੋਂ ਇਲੈਕਸ਼ਨ ਆਏਗੀ ਤੇ ਉੱਥੇ 6000 ਜਾਂ 7000 ਜਿਵੇਂ ਬਿਹਾਰ ਚ ਕੀਤਾ ਤੇ ਤੁਹਾਡੇ ਖਾਤਿਆਂ ਚ ਪੈਸੇ ਪਾ ਦਾਂਗੇ ਇਹ ਦਿੱਤਾ ਸੀ ਕਿ ਜਿਹੜਾ ਮਜ਼ਦੂਰ ਜਾਂ ਜਿਹੜੇ ਜਿਹਦੇ ਕੋਲ ਨਹੀਂ ਕੰਮ ਹੈਗਾ ਉਹ 100 ਦਿਨ ਕੰਮ ਕਰੇਗਾ ਇਸ ਕਰਕੇ ਕਿਹਾ ਸੀ ਕਿ ਉਹ ਕੰਮ ਕਰੇਗਾ ਤੇ ਉਹਨੂੰ ਪੈਸੇ ਦਿੱਤੇ ਜਾਣਗੇ ਉਹਨੂੰ ਇਹ ਨਾ ਹੋਵੇ ਕਿ ਮੈਂ ਕੰਮ ਤੋਂ ਬਿਨਾਂ ਵੀ ਨੂੰ ਪੈਸੇ ਮਿਲੇ ਨੇ ਤੁਹਾਡੇ ਲਈ ਇੱਕ ਮਾਨ ਸਤਕਾਰ ਵਾਲੀ ਗੱਲ ਸੀ ਜੋ ਇਹ ਸਰਕਾਰ ਨੇ ਬੰਦ ਕਰ ਦਿੱਤੀ ਆ ਔਰ ਪੰਜਾਬ ਸਰਕਾਰ ਨੇ ਜਿਹੜਾ ਸੈਸ਼ਨ ਕੀਤਾ ਬਗੇਲ ਸਾਹਿਬ ਇੱਕ ਵੱਡਾ ਫਰੋਡ ਸੀ ਪੰਜਾਬ ਦੇ ਲੋਕਾਂ ਨਾਲ ਪੰਜ ਜਿਹਨੇ ਸੈਸ਼ਨ ਕੀਤੇ ਅੱਜ ਤੱਕ ਇੱਕ ਬੀਬੀਐਮਪੀ ਦਾ ਸਪੀਕਰ ਸਾਹਿਬ ਤੁਹਾਡੇ ਕੀਤਾ ਨੰਗਲ ਦਾ ਉਹਦੇ ਚ ਇਹਨੇ ਮੂੰਹ ਦੀ ਖਾਦੀ ਜਿਹੜੇ ਬਾਕੀ ਸੈਸ਼ਨ ਕੀਤੇ ਇਹਦਾ ਕੋਈ ਸੈਸ਼ਨ ਨਹੀਂ ਫਰਾਡ ਕਰਦਾ ਔਰ ਇਹ ਫਰਾਡ ਜਿਹੜਾ ਇਹਦਾ ਨੰਗਾ ਹੋ ਗਿਆ ਕੱਲ ਕੇਜਰੀਵਾਲ ਨੇ ਕਿਹਾ ਕਿ ਹਮ ਲੋਕੋ ਕੇ ਸਾਥ ਹੈ ਹਮ ਗਰੀਬ ਆਮ ਆਦਮੀ ਕੋ ਟਿਕਟ dete hain ਮੈਂ ਪੁੱਛਣਾ ਚਾਹਨਾ ਆ ਜਿਹੜਾ ਬਣਿਆ ਲੁਧਿਆਣਾ ਤੋਂ ਐਮ ਐਲ ਏ ਜਿਹਨੂੰ ਕੱਲ ਹੀ ਤੂੰ ਇੱਕ ਹੋਰ ਮਹਿਮਾਨ ਦਿੱਤਾ ਅਰੋੜਾ ਉਹਨੂੰ ਕੀ ਉਹ ਗਰੀਬ ਜਿਹੜਾ ਹੁਣੇ ਹੀ ਤੂੰ ਕੀਤਾ ਇਹਦਾ ਰਾਜਸਭਾ ਦਾ ਮੈਂਬਰ ਲੈ ਕੇ ਆਇਆ ਉਹ ਪੰਜਾਬ ਦਾ ਸਭ ਤੋਂ ਅੱਡਾ ਨਹੀਂ ਇੰਡੀਆ ਦਾ ਸਭ ਤੋਂ ਵੱਡਾ ਅਨਸੂ ਲਿਸਟ ਆ ਜਿਹੜੇ ਬਾਕੀ ਤੋਂ ਬਣਾਏ ਨੇ ਉਹ ਜਿਹੜਾ ਲਵਲੀ ਯੂਨੀਵਰਸਿਟੀ ਦਾ ਬਣਾਇਆ ਇਹ ਆਮ ਆਦਮੀ ਦਾ ਜਿਹੜਾ ਇੱਥੋਂ ਬਣਿਆ ਗੁਰਿੰਗ ਸਾਹਿਬ ਦੇ ਹਲਕੇ ਤੋਂ ਉਹ ਆਮ ਆਦਮੀ ਆ ਇਹ ਜਿਹੜੀਆਂ ਮ ਚੀਜ਼ਾਂ ਇਸ ਕਰਕੇ ਕਹਿੰਦਾ ਇਹ ਫਰੋਡ ਜੇ ਆਮ ਆਦਮੀ ਜੇ ਬੈਠੇ ਤੇ ਇੱਥੇ ਬੈਠੇ ਜੇ ਅਸੀਂ ਆਪਣੇ ਘਰਾਂ 'ਚੋਂ ਅਮੰਗੂਪੁਰ ਸਾਹਿਬ ਪਿੰਡ ਆਪਰੇ ਰਹਿੰਦੇ ਨੇ ਤੇ ਇਸ ਤੋਜ ਵਾਲਾ ਕਹਿੰਦਾ ਕਿ ਮੈਂ ਆਪਣੇ ਪਿੰਡ ਰਹਿਣਾ ਇਹਨੂੰ ਪੁੱਛੋ ਤੇਰਾ ਪਿੰਡ ਹੈ ਕਿੱਥੇ ਆ ਤੂੰ ਆਪਣੇ ਸੌਰੇ ਹੀ ਦੱਸ ਦੇ ਕਿੱਥੇ ਨੇ ਕਿਹੜੇ ਸੌਰਿਆਂ ਦੇ ਜਾਨਾ ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹਨਾ ਕਿ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਚੱਲਦਾ ਜਿਹੜਾ ਜਿਹੜੀਆਂ ਲੱਤਾਂ 'ਚ ਦਮ ਹੋਵੇ ਜਿਹਦੀ ਜ਼ੁਬਾਨ 'ਤੇ ਕੰਟਰੋਲ ਹੋਵੇ ਜਿਹੜੀ ਪੰਜਾਬੀਆਂ ਦੀ ਗੱਲ ਕਰੇ ਉਹ ਨਹੀਂ ਚੱਲ ਸਕਦਾ ਜਿਹੜਾ ਦਿੱਲੀ ਦੀ ਗੱਲ ਕਰੇ ਜੜਕੇ ਜਰੀਵਾਦੀ ਗੱਲ ਕਰੇ ਉਹ ਨਹੀਂ ਚਲੇਗਾ ਮੈਂ ਤੁਹਾਡੇ ਕੋਲੋਂ ਹੋਣੇ ਹੀ ਬੰਸ਼ਰ ਵਾਲੇ ਅੰਗਦ ਹਣੀ ਬੋਲ ਕੇ ਗਏ ਸੀ ਅੰਗਦ ਮੁਬਾਰਕਾਂ ਤੁਹਾਡਾ ਪਰਿਵਾਰ ਸਰਦਾਰ ਦਲਬਾਖ ਸਿੰਘ ਤੋਂ ਲੈ ਕੇ ਤੇਰੇ ਪਿਤਾ ਜੀ ਤੱਕ ਇੱਕ ਵਾਰੀ ਕਿਸੇ ਨੇ ਕਾਂਗਰਸ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਪ੍ਰਮਾਤਮਾ ਉਹਨਾਂ ਘਰਾਂ ਦੇ ਵਿੱਚ ਜਰੂਰ ਦੁਬਾਰਾ ਵਾਪਸ ਫੇਰ ਦੇਉਂਦਾ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ ਤੇ ਤੁਸੀਂ ਜਿੱਤੇ ਹੋ ਬਹੁਤ ਵਧੀਆ ਗੱਲ ਇਹਨੂੰ ਅੱਗੇ ਲੈ ਕੇ ਚੱਲੀਏ ਮੈਂ ਕੋਆਰਡੀਨੇਟਰ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਪੰਜਾਬ 'ਚ ਕੋਈ ਮਹਿਫੂਜ਼ ਨਹੀਂ ਬੰਦਾ ਦੌੜ ਕੇ ਪੀੜ 'ਚ ਜਾਂਦਾ ਜਿੱਥੇ ਜ਼ਿਆਦਾ ਲੋਕ ਬੈਠੇ ਹੋਣ ਕਿ ਉੱਥੋਂ ਮੇਰਾ ਬਚਾਅ ਹੋਏਗਾ ਪੱਟੀ ਦਾ ਸਰਪੰਚ ਉੱਥੇ ਵਿਆਹ ਦੇ ਵਿੱਚ ਬੈਠਾ ਸੀ 400 ਆਦਮੀ ਬੈਠਾ ਤੇ ਪਿੱਛੋਂ ਗੁੰਡੇ ਆਏ ਤੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਮੁੱਖ ਮੰਤਰੀ ਦੀ ਜ਼ੁਬਾਨ ਨਹੀਂ ਖੁੱਲੀ ਮੁੱਖ ਮੰਤਰੀ ਨੂੰ ਤੇ ਪਹੁੰਚਣਾ ਚਾਹੀਦਾ ਸੀ ਮੁੱਖ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਸੀ ਕਿ ਇਹ ਜਿਹੜੇ ਮੈਂ ਗੁੰਡਾ ਕਰਦੀ ਨਹੀਂ ਚੱਲਣ ਦਾਂਗਾ ਤੇ ਕੇਂਦਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਪਾਕਿਸਤਾਨ ਦੇ ਉੱਪਰ ਨੋ ਦੀ ਲਗਾਮ ਕੱਸ ਜਿਹੜਾ ਹਰ ਰੋਜ਼ ਡਰੋਨ ਆਦੇ ਰਹੀਂ ਅਸਲਾ ਵੀ ਆਉਂਦਾ ਤੇ ਚਿੱਟਾ ਵੀ ਆਉਂਦਾ ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਆਪਣੀਆਂ ਐਂਟੀ ਡਰੋਨ ਮਜ਼ਾਈਲਾ ਬਣਾ ਲਿਆ ਨੇ ਉਹ ਮੁੱਖ ਮੰਤਰੀ ਸਾਹਿਬ ਉਹ ਪੰਜਾਬ ਦੇ ਪੁਲਿਸ ਦੇ ਆਫੀਸਰੋ ਆਪਣੀ ਜਮੀਰ ਤੇ ਜੋੜਾ ਧਿਆਨ ਕਰੋ ਕਿ ਤੁਸੀਂ ਇਹਨੂੰ ਪੁੱਠੀਆਂ ਗੱਲਾਂ ਸ਼ਰਾਬੀ ਨੂੰ ਦੱਸ ਕੇ ਤੁਸੀਂ ਇਹ ਕਹਿੰਦੇ ਕਿ ਐਂਟੀ ਡਰੋਨ ਜਿਹੜੇ ਮਜ਼ਾਈਲ ਨੇ ਉਹਦੇ ਲਈ ਇਕੁਪਮੈਂਟ ਚਾਹੀਦੇ ਨੇ ਤੇ ਇਹ ਦੱਸਣ ਹੁਣ ਕਿ ਕਿੰਨੇ ਸੁੱਟੇ ਨੇ ਡਰੋਨ ਕਿੰਨੇ ਬੰਦੇ ਫੜੇ ਨੇ ਤੇ ਜੇ ਕਿਤੇ ਕੋਈ ਰਾਜਾ ਜੀ ਮੜਕ ਸਾਹਿਬ ਸਾਰੇ ਸਟੇਜ ਤੇ ਬੈਠੇ ਹੋ ਵਿਜੇਂਦਰ ਜੀ ਧਿਆਨ ਕਰੋ ਤੁਹਾਡੇ ਪਿਤਾ ਜੀ ਨੇ ਕਾਂਗਰਸ ਖੜੀ ਕੀਤੀ ਆ ਤੇ ਉਹਨਾਂ ਨੇ ਗਿਆਨੀ ਜੈਲ ਸਿੰਘ ਨੂੰ ਜੇ ਕੋਈ ਸਪੀਚ ਲੈ ਕੇ ਦੇਂਦਾ ਸੀ ਤੇ ਗਿਆਨੀ ਜੈਲ ਸਿੰਘ ਨੂੰ ਸਪੀਚ ਲੈ ਕੇ ਦੇਂਦੇ ਸੰਤਰਾਮ ਸਿੰਘਲਾ ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਕਿ ਇਹ ਪੱਤਰਕਾਰ ਆ ਆਰਟੀਆਈ ਨਾ ਪਾਉਣ ਇਹਨਾਂ ਦੇ ਉੱਤੇ ਕੱਸ ਦਿੰਦੇ ਨੇ ਸਕੰਜਾ ਉਹ ਆਰਟੀਆਈ ਅਸੀਂ ਪਾਈਏ ਜਿਨ੍ਹਾਂ ਨੇ ਕੱਲ ਨੂੰ ਪੰਜਾਬ ਦੇ ਵਿੱਚ ਲੋਕਾਂ ਦੇ ਖੜੇ ਹੋਣਾ ਉਹਨੂੰ ਦੱਸਿਏ ਕਿ ਤੇਰੀ ਜਿਹੜੀ ਗੈਰ ਕਾਨੂੰਨੀ ਗੱਲਾਂ ਨੇ ਉਹ ਪੱਤਰਕਾਰ ਛਾਪਣਗੇ ਤੇ ਆਰਟੀਆਈ ਲਾਏਗੀ ਜਿਹੜੇ ਕਾਂਗਰਸ ਦੇ ਲੀਡਰ ਨੇ ਸਾਨੂੰ ਅੱਗੇ ਹੋ ਕੇ ਇਹਨਾਂ ਦਾ ਪਾਰ ਨਹੀਂ ਸਾਨੂੰ ਆਪਣੇ ਪੰਜਾਬ ਦਾ ਪਾਰ ਛੁਕਣਾ ਪਏਗਾ ਉਹ ਪਾਓ ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਇੱਕ ਅਥੜਾ ਘੋੜਾ ਜੇ ਤੇ ਇਹਦੇ ਤੇ ਸਵਾਰ ਚੰਗਾ ਆ ਜੇ ਤੇ ਇਹਦੇ ਵਰਗਾ ਘੋੜਾ ਕਦੀ ਨਹੀਂ ਚੱਲ ਸਕਦਾ ਤੇ ਜੇ ਇਹਦੇ ਵਰਗਾ ਭਗਵੰਤ ਮਾਨ ਵਰਗਾ ਸਵਾਰ ਆਜੇ ਤੇ ਘੋੜੇ ਨੂੰ ਹੀ ਲੈ ਪੈਗਾ ਤੇ ਆਪ ਵੀ ਮਰ ਚੇਗਾ ਮੈਂ ਇਹਨਾਂ ਨੇ ਜੇ ਬਗੇਲ ਸਾਹਿਬ ਇਹ ਹੁਣ ਨਵੀਂ ਕਰ ਲੱਗੇ ਨੇ ਸ਼ੁਰੂ ਕਿ ਆ ਜਿਹੜਾ ਕਹਿੰਦੇ ਜਿਹੜਾ ਨਾਂ ਨਵਾਂ ਕੀਤਾ ਦੁੱਧ ਜੁੱਧ ਨਸ਼ਾ ਵਿਰੁੱਧ ਤੇ ਮੈਂ ਕੇਜਰੀਵਾਲ ਨੂੰ ਕਹਿੰਨਾ ਕਿ ਜੋਧ ਨਸ਼ਾ ਬਰੋਧ ਪੇ ਲੋ ਇਹਦੇ ਤੇ ਸ਼ਰਾਬ ਛਡਾ ਦੇ ਉਹ ਜੋਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚੜਗੀ ਮਾਤਾ ਕਹਿੰਦੀ ਬਾਬਾ ਜੀ ਮੇਰਾ ਪੁੱਤ ਗੁੜ ਖਾਂਦਾ ਕਹਿੰਦਾ ਮਾਤਾ 15 ਦਿਨਾਂ ਨੂੰ ਆਈ ਤੇ 15 ਦਿਨੀ ਗਈ ਕਹਿੰਦਾ ਪੁੱਤ ਗੁੜ ਛੱਡ ਦੇ ਤੋ ਕਹਿੰਦੇ 15 ਦਿਨ ਪਹਿਲਾਂ ਹੀ ਕਹਿ ਦੇਣਾ ਸੀ ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਅਸਰਕਰ ਤੋ ਕਹਿੰਦਾ ਜੀ ਉਸ ਦਿਨ ਮੈਂ ਗੁੜ ਖਾਂਦਾ ਸੀ 15 ਦਿਨਾਂ ਚ ਮੈਂ ਗੁੜ ਛੱਡਿਆ ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ ਤੇ ਫਿਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫਿਰ ਗੱਲ ਕਰੀ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਿਆਂ ਦੇ ਹੱਥ ਠੋਕੇ ਬਣੇ ਜੇ ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸ ਦੇ ਜਾਂ ਗਰੀਬ ਲੋਕਾਂ ਦੇ ਕੇਸ ਕਰਦੇ ਹੋ ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ ਇੱਕ ਗੰਡਾ ਤੁਹਾਡੇ ਕੋਲ ਮੂੰਹਾਂ ਨਾਲ ਲਈ ਮੂੰਹ ਨਾਲੇ ਖੋਲ੍ਹੀਏ ਖਵਾਵਾਂਗੇ ਇਹ ਪੁਲਿਸ ਨੂੰ ਦਸਤ ਮੈਂ ਦੱਸ ਦੇਣਾ ਚਾਹੁੰਨਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ ਤੇ ਇਹ ਕੇਜਰੀ ਵਾਲੇ ਭਗਵੰਤ ਮਾਨ ਕੀ ਆ ਸਾਨੂੰ ਉੱਠ ਕੇ ਠੀਕ ਜਲ ਗੁਰਜੀਤ ਰਾਣਾ ਗੁਰਜੀਤ ਨੇ ਕਹੀ ਆ ਆਪਣੇ ਗੁਰਜੀਤ ਸਿੰਘ ਔਜਲਾ ਨੇ ਕਿ ਕਾਂਗਰਸ ਇਕੱਠੀ ਆ ਬਗੇਲ ਸਾਹਿਬ ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ ਸਾਉਨਾ ਰਾਜ ਪਾਰਟੀ ਜਿੰਦਾਬਾਦ ਰਾਜ ਪਾਰਟੀ ਜਿੰਦਾਬਾਦ ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ ਸਾਨੂੰ ਪੰਜਾਬ ਚ ਕਾਂਗਰਸ ਦਾ ਰਾਜ ਚਾਹੀਦਾ ਜੋ ਮਰਜੀ ਚੀਫ ਮਿਨਿਸਟਰ ਬਣ ਜੇ ਇਹ ਜਿਹੜੇ ਵਰਕਰ ਬੈਠੇ ਨੇ ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ ਇਹਦੇ ਤੇ ਕੇਸ ਨਹੀਂ ਬਣਦਾ ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ ਉਪਰਚੇ ਜੇ ਕਾਂਗਰਸ ਦੀ ਸਰਕਾਰ ਆ ਗਈ ਉਹ ਪਰਚਾ ਨਹੀਂ ਹੋਏਗਾ ਉਹ ਝੂਠਾ ਕੇਸ ਨਹੀਂ ਬਣੇਗਾ ਇਹਨਾਂ ਦਾ ਮਾਨ ਸਤਕਾਰ ਜਿੱਦਣ ਵਰਕਰਾਂ ਦਾ ਹੋ ਗਿਆ ਉਸ ਦਿਨ ਸਮਝੋ ਕਾਂਗਰਸ ਜਿੰਦੀ ਹੋਗੀ ਯਾਰ ਅਸੀਂ ਗੱਲਾਂ ਕਰਦੇ ਆ ਪ੍ਰੈਸ ਪੁੱਛਦੀ ਆ ਕਿ ਕਾਂਗਰਸ ਚ ਕੀ ਗੱਲ ਆ ਬਿਲਕੁਲ ਕਾਂਗਰਸ ਇਕੱਠੀ ਜੇ ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ ਤੇ ਪੰਜਾਬ 'ਚ ਹੁਕਮ ਚੱਲੇਗਾ ਬਗੇਲ ਸਾਹਿਬ ਦਾ ਜਿਉ ਉਹ ਇਹ ਕਰਨਗੇ ਉਹੋ ਹੀ ਕਾਂਗਰਸੇ ਵਿੱਚ ਚੱਲੇਗਾ ਤੇ ਜੇ ਕੋਈ ਇੱਧਰ ਉੱਧਰ ਕਰੇਗਾ ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ ਮੈਨੂੰ ਸਲਿੱਪ ਭੇਜੀ ਜੀ ਸ਼ਾਰਟ ਕਰੋ ਤੇ ਜੇ ਜਰ ਕਾਂਗਰਸ ਦੀ ਗੱਲ ਨਹੀਂ ਕਰਾਂਗੇ ਮੰਦਰੇਗਾ ਤਾਂ ਚੱਲੇਗਾ ਜੇ ਕਾਂਗਰਸ ਦੀ ਗੱਲ ਚੱਲੇਗੀ ਇਹ ਕਹਿੰਦੇ ਨੇ ਗਰੂਪੀਜ਼ਮ ਸੀ ਵਿਜੇਂਦਰ ਹੋਣੇ ਤੇ ਚਲੋ ਛੋਟੇ ਸੀਗੇ ਯਾਨੀ ਜੈਲ ਸਿੰਘ ਵਾਲੇ ਵੀ ਗਰੁੱਪੀਜ਼ਮ ਸੀ ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ ਅੱਸੀ ਦੇ ਵਿੱਚ ਉਸ ਤੋਂ ਵੱਡਾ ਗਰੁੱਪੀਜ਼ਮ ਕਦੀ ਆਇਆ ਹੀ ਨਹੀਂ ਉਦੋਂ ਤਿੰਨ ਮੁੱਖ ਮੰਤਰੀ ਬਣ ਲਈ ਬੈਠੇ ਸੀ ਦੋ ਹਾਰ ਗਏ ਇੱਕ ਬਣ ਗਿਆ ਤੇ ਅੱਜ ਵੀ ਕੋਈ ਗਰੁੱਪੀਜ਼ਮ ਨਹੀਂ ਜੇ ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਦਾ ਜਿਹਦਾ ਖੂਨ ਕਾਂਗਰਸੀ ਆ ਉਹ ਗਰੁੱਪ ਜੇ ਸਾਡਾ ਦੂਜਾ ਇੱਥੇ ਕੋਈ ਗਰੁੱਪ ਨਹੀਂ ਯਾਰ ਕਮਾਲ ਕਰੀ ਜਾਂਦੇ ਨੇ ਪੈਸ ਵਾਲਿਓ ਇੱਕ ਗੱਲ ਨੋਟ ਕਰ ਲੋ ਪੰਜਾਬ ਦੇ ਵਿੱਚ ਉਹ ਚਲੇਗਾ ਜੋ ਬਗੇਲ ਸਾਹਿਬ ਹੁਕਮ ਕਰਨਗੇ ਉਹ ਮੁੱਖ ਮੰਤਰੀ ਬਣੇਗਾ ਉਹ ਪ੍ਰਧਾਨ ਚਲੇਗਾ ਜੋ ਬਗੇਲ ਸਾਹਿਬ ਇੱਥੇ ਕਹਿ ਕੇ ਜਾਣਗੇ ਯਾਰ ਕਮਾਲ ਹੋ ਗਿਆ ਡਿਸਪਲਿਨ ਤੋਂ ਬਿਨਾ ਨਾ ਕਰ ਚੱਲਦਾ ਜਿੰਨਾ ਪਾਰਟੀ ਚੱਲਦੀ ਆ ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ ਇਹ ਕਾਂਗਰਸ ਦੀ ਬਦੌਲਤ ਖੜਾ ਜੇ ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ ਮੈਂ ਚੜ੍ਹ ਕੇ ਕਹਿਣ ਲੱਗਾ ਮੈਨੂੰ ਕੁੱਤੇ ਨਹੀਂ ਹੁੰਦੀ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ ਕਾਂਗਰਸ ਪਾਰਟੀ ਆਪਣੇ ਦਿਮਾਗ ਚੋਂ ਕੱਢ ਲਈਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ ਬਿਲਕੁਲ ਨਹੀਂ ਜਿਹੜਾ ਕੋਈ ਇਹੋ ਜਿਹਾ ਕਾਂਗਰਸੀ ਹੁੰਦਾ ਕਾਂਗਰਸੀਓ ਮੇਰੀਓ ਪੈਣੋ ਮਾਈ ਭਾਗੋ ਬਣੋ ਜਿਨੇ ਬਸਾਵਾ ਪੜਵਾਇਆ ਸੀ ਜਾ ਕੇ ਗੁਰੂ ਕੋਲੋਂ ਤੁਸੀਂ ਖੜੀਆਂ ਹੋ ਜੋ ਕਿ ਜਿਹੜਾ ਗਦਾਰ ਆਉਂਦਾ ਕਾਂਗਰਸ ਦੇ ਅਗੇਂਸਟ ਗੱਲ ਕਰ ਲਈ ਉਹਨੂੰ ਘਰ ਚੋਂ ਤੱਕੇ ਮਾਰ ਕੇ ਬਾਹਰ ਕੱਢ ਦੋ ਜਿਹੜਾ ਕਾਂਗਰਸੀ ਗੱਲ ਕਰੇ ਉਹਦੀ ਗੱਲ ਸੁਣਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਮਿਹਰਬਾਨੀ ਜੈ ਹਿੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ